ਸਤਿ ਸ਼੍ਰੀ ਅਕਾਲ ਪੰਜਾਬੀਓ, ਅਸੀਂ ਇਸ ਟਾਈਮ ਬਠਿੰਡੇ ਖੜੇ ਹਾਂ ਮਾਨਸਾ ਰੋਡ ਤੇ। ਇੱਥੇ ਇੱਕ ਨਵੀਂ ਕਲੋਨੀ ਬਣ ਰਹੀ ਸੀ ਤੇ ਕਲੋਨੀ ਵਾਲਿਆਂ ਨੇ ਬਾਈ ਜੀ ਦਰਖਤ ਜਿੰਨੇ ਵੀ ਸਰਕਾਰੀ ਥਾਂ ਦੇ ਵਿੱਚ ਸੀਗੇ, ਕੋਈ 20 ਸਾਲ ਪੁਰਾਣਾ, ਕੋਈ 30 ਸਾਲ ਪੁਰਾਣਾ, ਆਹ ਤੁਸੀਂ ਦੇਖ ਰਹੇ ਹੋ ਬਹੁਤ ਵੱਡੇ ਵੱਡੇ ਦਰਖਤ ਮਿੰਟਾਂ ਦੇ ਵਿੱਚ ਠੇਕੇਦਾਰਾਂ ਨੇ ਵੱਢ ਕੇ ਆ ਸਿੱਟ ਤੇ। ਹਾਲਾਂਕਿ ਆ ਬਾਈ ਹੁਣੀ ਖੜੇ, ਬਾਈ ਲੱਖਾ ਸਿਧਾਣਾ ਖੜਾ, ਬਾਈ ਸ਼ਰਮਾ ਖੜਾ, ਇਹ ਰੁੱਖ ਲਾਉਂਦੇ ਆ, ਪਾਲਦੇ ਆ, ਬਹੁਤ ਰੌਲਾ ਪਾਉਂਦੇ ਆ ਵੀ ਭਾਈ ਆਕਸੀਜਨ ਵਾਸਤੇ ਰੁੱਖ ਵੱਧ ਤੋਂ ਵੱਧ ਲਾਓ, ਉਹਨਾਂ ਦੀ ਸੰਭਾਲ ਵੀ ਕਰਦੇ ਆ। ਤੇ ਇਹਨਾਂ ਨੇ ਬਾਈ ਕਿੰਨੇ ਕੁ ਦਰਖਤ ਹੋਣਗੇ ਜਿਹੜੇ ਵੱਢ ਕੇ ਸਿੱਟ ਤੇ?
ਇਹ ਬਈ ਜਿਹੜਾ ਪਿੱਛੇ ਦੇਖ ਰਹੇ ਹੋ, ਇਹ ਬਠਿੰਡੇ ਦੇ ਵਪਾਰੀਆਂ ਨੇ ਰਲ ਕੇ ਇੱਥੇ ਆਊਟਲੈਟ ਕੱਟਿਆ, ਇੱਕ ਬਿਜ਼ਨਸ ਪੁਆਇੰਟ ਬਣਾ ਰਹੇ ਆ। ਤਾਂ ਇਹਨਾਂ ਦਾ ਗੇਟ ਇੱਕ ਇੱਥੇ ਹੈ, ਇੱਕ ਇੱਥੋਂ ਇੱਕ ਕਿੱਲਾ ਛੱਡ ਕੇ ਅੱਗੇ ਹੈ। ਤਾਂ ਉਹਦੇ ਸੰਨ ਦੇ ਵਿੱਚ ਤਕਰੀਬਨ 20 ਵੱਡੇ ਦਰਖਤ ਹੈ, ਵਿਰਾਸਤੀ ਕਿੱਕਰ, ਬੇਰੀ, ਨਿੰਮ, ਟਾਹਲੀ, ਬੋਹੜ, ਪਿੱਪਲ, ਉਹ ਦਰਖਤ ਹੈ ਜਿਹੜੇ ਪੁਰਾਣੇ ਹੈ, 20 20 30 30 40 40 ਸਾਲ ਦੇ ਆ। ਸਾਡੇ ਮਗਰ ਜਿਹੜਾ ਉਹ 75 ਸਾਲ ਪੁਰਾਣਾ ਦਰਖਤ ਹੈ। ਇਹਨਾਂ ਨੇ ਵਾਢਾ ਪਹਿਲਾਂ ਉੱਥੋਂ ਲਾਇਆ ਸੀ, ਉੱਥੇ ਨੇੜੇ ਨਗਰ ਨਿਵਾਸੀਆਂ ਨੇ ਰੋਕਤਾ, ਉਦੋਂ ਬਾਅਦ ਇਹਨਾਂ ਨੇ ਆਹ ਦਰਖਤ ਵੱਢਤੇ। ਇਹ ਦਰਖਤ ਕਿਸੇ ਵੀ ਤਰੀਕੇ ਨਾਲ ਸੜਕ ਨੂੰ ਨੁਕਸਾਨ ਨਹੀਂ ਪਹੁੰਚਾਉਂਦੇ ਸੀ, ਕਿਸੇ ਰਾਹਗੀਰ ਦੇ ਉੱਤੇ ਨਹੀਂ ਡਿੱਗਦੇ ਸੀ, ਕੋਈ ਮੱਚਿਆ ਨਹੀਂ ਸੀ, ਖਰਾਬ ਨਹੀਂ ਹੋਇਆ ਸੀ, ਸਿਉਂਖ ਨਹੀਂ ਪਈ ਸੀ, ਸੁੱਕਿਆ ਨਹੀਂ ਸੀ। ਇਹ ਸਿਰਫ ਤੇ ਸਿਰਫ ਪ੍ਰਸ਼ਾਸਨ ਨੇ ਨਾ ਇੱਕ ਗੋਲ-ਮੋਲ ਜਿਹੀ ਚਿੱਠੀ ਤਿਆਰ ਕੀਤੀ, ਗੋਲ-ਮੋਲ ਜਿਹੇ ਤਰੀਕੇ ਨਾਲ ਗੁੰਮਰਾਹ ਕਰਕੇ ਪਲੈਨਿੰਗ ਤਿਆਰ ਕੀਤੀ। ਜਿਹੜਾ ਫੋਰੈਸਟ ਡਿਪਾਰਟਮੈਂਟ ਕਹਿੰਦਾ ਜੀ ਮੈਂ ਨਹੀਂ ਮਨਜ਼ੂਰੀ ਦਿੱਤੀ, ਕਹਿੰਦਾ ਅੱਗੇ ਫੋਰੈਸਟ ਕਾਰਪੋਰੇਸ਼ਨ ਨੂੰ ਦਿੱਤੀ ਹੈ। ਕਾਰਪੋਰੇਸ਼ਨ ਦੇ ਜਦੋਂ ਹੁਣ ਅਧਿਕਾਰੀ ਆਏ, ਉਹ ਕਹਿੰਦੇ ਜੀ ਐਨਜੀਟੀ ਨੇ ਦਿੱਤੀ ਹੈ। ਜਦੋਂ ਐਨਜੀਟੀ ਤੋਂ ਪੁੱਛਿਆ ਗਿਆ, ਐਨਜੀਟੀ ਵਾਲੇ ਕਹਿੰਦੇ ਜੀ ਅਸੀਂ ਨਹੀਂ ਦਿੱਤੀ, ਇਹਨਾਂ ਨੇ ਚੰਡੀਗੜ੍ਹੋਂ ਲੈਤੀ ਹੈ। ਮਤਲਬ ਕਿ ਸਾਰੀ ਕਹਾਣੀ ਆਹ ਜਿਹੜੀ ਹੱਬ ਬਣ ਰਹੀ ਹੈ ਉਹਨੂੰ ਦਿਖਾਉਣ ਖਾਤਰ ਸਾਡੇ ਸਾਹਾਂ ਦਾ ਕਤਲ, ਸਾਡੇ ਦਰਖਤਾਂ ਦਾ ਕਤਲ, ਸਾਨੂੰ ਬਿਮਾਰੀਆਂ ਦਾ ਸੱਦਾ ਦੇਣ ਦੇ ਲਈ ਇਹ ਇੱਕ ਕਹਾਣੀ ਰਚੀ ਗਈ ਹੈ। ਜਿਹੜੇ ਦਰਖਤਾਂ ਨੂੰ ਅਸੀਂ ਪਾਲਿਆ ਪਲੋਸਿਆ, ਆਪਦੇ ਹੱਥੀਂ ਪਾਣੀ ਪਾਉਂਦੇ ਸੀ, ਉਹਨਾਂ ਨੂੰ ਕਤਲ ਕੀਤਾ ਗਿਆ।
ਬਾਈ ਤੁਸੀਂ ਧਰਨਾ ਲਾਇਆ ਹੋਇਆ ਇੱਥੇ?
ਬਿਲਕੁਲ ਧਰਨਾ, ਅਸੀਂ ਰਾਤ ਵੀ ਇੱਥੇ ਸੀ, ਕਿਤੇ ਰਾਤ ਨੂੰ ਨਾ ਵੱਢ ਕੇ ਸਿੱਟ ਦੇਣ। ਦਿਨੇ ਵੀ ਇੱਥੇ ਸੀ, ਬਾਈ ਜਗਸੀਰ ਸੀ, ਬਾਈ ਪ੍ਰਗਟ ਸੀ ਤੇ ਬਾਈ ਨਗਰ ਨਿਵਾਸੀ ਇੱਥੋਂ ਭਾਈ ਮਤੀ ਦਾਸ ਦੇ ਸੀ, ਹੋਰ ਸੱਜਣ ਮਿੱਤਰ ਸੀ। ਅਸੀਂ ਸਾਰੀ ਰਾਤ ਪਹਿਰਾ ਦਿੱਤਾ ਇੱਥੇ।
ਬਾਈ ਲੱਖਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਦਰਖਤਾਂ ਨੂੰ ਬਹੁਤ ਪਿਆਰ ਕਰਦੇ ਹੋ।
ਦੇਖੋ ਇੱਥੇ ਨਾ ਇਹ ਮਾਨਸਾ ਰੋਡ, ਬਠਿੰਡੇ ਤੋਂ ਮਾਨਸਾ ਵਾਲੀ ਸੜਕ ਤੇ ਆ ਜਿਹੜੀ ਕਹਿ ਰਹੇ ਨਾ ਤੁਸੀਂ ਇਹ ਕੱਟ ਰਿਹਾ ਕਿ ਆਊਟਲੈਟ ਜਾਂ ਕਲੋਨੀ ਜੋ ਵੀ ਹੈ, ਇਹ ਸ਼ਹਿਰ ਦਾ ਬਹੁਤ ਵੱਡਾ ਇੱਕ ਵਪਾਰੀ ਆ ਸਰੂਪ ਸਿੰਗਲਾ, ਬੀਜੇਪੀ ਦਾ ਲੀਡਰ ਆ, ਇਹ ਉਹਦਾ ਹੈ।
ਮਾਨਸਾ ਰੋਡ।
ਦੇਖੋ ਇਹਨਾਂ ਨੂੰ ਕੋਈ ਪਰਵਾਹ ਨਹੀਂ, ਕਿਉਂ ਇਹਨਾਂ ਦੇ ਹੱਥ ਪਾਵਰਾਂ ਨੇ, ਤਾਕਤਾਂ ਨੇ, ਕਾਨੂੰਨ ਇਹਨਾਂ ਲਈ ਕੁਝ ਵੀ ਨਹੀਂ ਹੈਗਾ। ਇਹ ਕਹਿੰਦੇ ਐਨਜੀਟੀ ਦੇ ਆਰਡਰ ਹੈ, ਐਨਜੀਟੀ ਦੀ ਆਰਡਰ ਹੀ ਨਹੀਂ ਕਰਦੀ। ਹਰਾ ਦਰਖਤ ਪੱਟਣ ਲਈ ਇਹ ਐਨਜੀਟੀ ਆਰਡਰ ਕਰ ਦੂਗੀ ਨਹੀਂ, ਜਿੰਨਾ ਮਰਜ਼ੀ ਡਿੱਕਾ ਲਾਉਂਦਾ ਹੋਵੇ ਕੋਈ ਦਰਖਤ। ਪਰ ਤੁਸੀਂ ਗੱਲ ਦੇਖੋ, ਹੈਰਾਨੀ ਦੀ ਗੱਲ ਦੇਖੋ ਵੀ ਇੱਥੇ ਸਾਰੇ ਟਾਲ ਮਟੋਲ ਕਰ ਰਹੇ ਆ। ਉਹ ਜਿਹੜਾ ਬੋਹੜ ਦੀਂਹਦਾ, ਕਿੱਡਾ ਭਾਰਾ ਬੋਹੜ ਆ, 75 ਸਾਲ ਪੁਰਾਣਾ ਬੋਹੜ ਹੈ, ਉਹਨੂੰ ਚੁੰਬੜੇ ਪਹਿਲਾਂ ਆ ਕੇ।
75 ਸਾਲ ਪੁਰਾਣਾ,
ਇਹਦਾ ਇੱਥੇ ਮਤੀਦਾਸ ਨਗਰ ਦੇ ਲੋਕ ਆ ਗਏ, ਕੋਈ ਹੋਰ ਆਸੇ-ਪਾਸੇ ਸ਼ਹਿਰ ਚ ਉੱਠ ਕੇ ਆ ਗਏ ਲੋਕ, ਰੋਕ ਲਿਆ। ਆਹ ਤੁਸੀਂ ਦੇਖ ਲਓ, ਐਡੇ ਐਡੇ ਦਰਖਤ ਸਾਰੇ ਜਿੰਨੇ ਰਵਾਇਤੀ ਪੁਰਾਤਨ ਦਰਖਤ ਆ ਸਾਰੇ ਵੱਢਤੇ। ਕਾਰਨ ਕੀ ਵੀ ਆਹ ਦਿਖਣੀ ਚਾਹੀਦੀ ਹੈ। ਤੇ ਦੂਜੀ ਗੱਲ ਤੁਸੀਂ ਹੋਰ ਦੇਖ ਲਓ, ਸਾਡੇ ਲੋਕਾਂ ਲਈ ਇਹ ਮੁੱਦਾ ਹੀ ਹੈ ਨਹੀਂ।
ਇਹ ਮੁੱਦਾ ਨਹੀਂ ਹੈਗਾ ਦਰਖਤਾਂ ਦਾ। ਹਾਲਾਂਕਿ ਪੰਘੂੜੇ ਤੋਂ ਲੈ ਕੇ ਮੱਚਣ ਤੱਕ ਇਹੀ ਨਾਲ ਨਿਭਦੇ ਆ। ਸਾਹ ਵੀ ਇਹਨਾਂ ਕਰਕੇ ਆਉਂਦਾ, ਬਿਮਾਰੀਆਂ ਤੋਂ ਵੀ ਇਹਨਾਂ ਕਰਕੇ ਬਚਦੇ ਆ, ਮੀਂਹ ਵੀ ਇਹਨਾਂ ਕਰਕੇ ਪੈਂਦੇ ਆ। ਪਰ ਆਹ ਏਡੇ ਏਡੇ ਰੁੱਖ ਵੱਢ ਕੇ ਆ ਠੋਕੇ ਇਹਨਾਂ ਨੇ ਯਾਰ। ਹੁਣ ਇੱਥੇ ਤਹਿਸੀਲਦਾਰ ਆਇਆ ਜਾਂ ਹੋਰ ਅਧਿਕਾਰੀ ਖੜੇ ਆ, ਗੋਂਗਲੂਆਂ ਤੇ ਮਿੱਟੀ ਝਾੜੀ ਜਾਂਦੇ ਆ, ਕੋਈ ਨਹੀਂ ਜੀ ਕਰ ਦਾਂਗੇ, ਕਰਾ ਦਿਆਂਗੇ। ਇੱਥੇ ਡਟੇ ਆ, ਇਹਨਾਂ ਨੂੰ ਇੱਕੋ ਹੀ ਚੇਤਾਵਨੀ ਆ ਵੀ ਜੇ ਨਾ ਹੱਲ ਹੋਇਆ ਚੱਕ ਕੇ ਦਰਖਤ ਸੜਕ ਤੇ ਕਰਾਂਗੇ, ਸੜਕ ਰੋਕਾਂਗੇ। ਸਿਆਸੀ ਪਾਰਟੀਆਂ ਦਾ ਮੁੱਦਾ ਹੀ ਹੈ ਨਹੀਂ, ਨਾ ਵਾਤਾਵਰਨ, ਨਾ ਪਾਣੀ, ਨਾ ਰੁੱਖ, ਨਾ ਧਰਤੀ, ਨਾ ਲੋਕਾਂ ਦੀ ਜ਼ਿੰਦਗੀ, ਸਿਹਤ ਨਾਲ ਕੀ ਹੋਈ ਜਾਂਦਾ। ਉਹੋ ਜਿਹੇ ਲੋਕ ਹੋਏ ਪਏ ਆ, ਇੱਥੋਂ ਦੀ ਤਮਾਸ਼ਬੀਨ ਲੋਕ ਬਣ ਕੇ ਲੰਘੀ ਜਾਂਦੇ ਆ ਵੀ। ਸੋ ਅਸੀਂ ਇਹ ਚੇਤਾਵਨੀ ਦੇਤੀ ਹੈ। ਇਹ ਸਾਰੀ ਸਾਡੀ ਟੀਮ ਆ, ਗੁਰਵਿੰਦਰ ਜੀ ਇੱਥੇ, ਸ਼ਰਮਾ ਜੀ, ਲਗਾਤਾਰ ਇਹ ਨੌਜਵਾਨ ਸ਼ਹਿਰ ਦੇ ਵਿੱਚ ਜੋ ਵੀ ਕੁਝ ਇੱਥੇ ਹੁੰਦਾ ਹੈ, ਪਾਣੀਆਂ ਦੇ ਮੁੱਦੇ ਨੂੰ ਲੈ ਕੇ ਜਾਂ ਰੁੱਖਾਂ ਦੇ ਮੁੱਦੇ ਜਾਂ ਹੋਰ ਜੋ ਵੀ ਘਟਨਾ ਵਾਪਰਦੀਆਂ ਨੇ, ਲਗਾਤਾਰ ਆਵਾਜ਼ ਬੁਲੰਦ ਕਰਦਾ ਇਹ ਨੌਜਵਾਨ। ਆ ਸਾਡੀ ਸਾਰੀ ਟੀਮ ਖੜੀ ਆ, ਰਾਤ ਦੇ ਇੱਥੇ ਬੈਠੇ ਆ। ਇਹੀ ਚੇਤਾਵਨੀ ਇਹਨਾਂ ਨੂੰ ਵੀ ਜਾਂ ਤਾਂ ਇਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ। ਆਹ ਦਰਖਤ ਵੀ ਇੱਥੇ ਹੀ ਪਿਆ, ਚੱਕਣ ਆਏ ਸੀ, ਆਰਾ ਵੀ ਜਿਹੜਾ ਵੱਢਣ ਵਾਲਾ ਉੱਥੇ ਪਿਆ ਇਹਨਾਂ ਦਾ, ਉਹ ਵੀ ਨਹੀਂ ਚੱਕਣ ਦਿੱਤਾ, ਰਾਤ ਦਾ ਇੱਥੇ ਹੀ ਪਿਆ। ਇਹਦੇ ਕਾਰਵਾਈ ਕਰਾ ਕੇ ਤੇ ਆਹ ਗਾਹਾਂ ਇੱਥੇ ਨਹੀਂ ਰੁਕਣੀ, ਆ ਇੱਧਰ ਨੂੰ ਜਿਹੜੇ ਦਰਖਤ ਦੀਂਹਦੇ ਆ ਪੱਟਣੇ ਆ।
ਦਮਦਮਾ ਸਾਹਿਬ ਤੱਕ ਸਿੱਧੀ ਸੜਕ ਹੈ ਇਹ।
ਹਾਂ, ਇਹ ਜਿਹੜੇ ਦਰਖਤ ਨੇ ਨਾ ਗਾਹਾਂ ਨੂੰ ਇੱਥੋਂ ਕਿੱਲਾ ਡੇਢ ਕਿੱਲੇ ਦੀ ਬਾਹੀ, ਇਹ ਵੀ ਪੱਟ ਦੇਣੇ ਇਹਨਾਂ ਨੇ। ਛੱਡ ਇਹ ਗੱਲ ਕਰ, ਧੰਨਵਾਦ ਇਹਨਾਂ ਦਾ, ਆ ਕੇ ਇੱਥੇ ਮੌਕੇ ਰੌਲਾ ਪੈ ਗਿਆ ਤੇ ਰੋਕ ਲਿਆ ਕੰਮ।